ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਸਾਂਝੀ ਕਰਾਂਗੇ, ਓਂਟੋਰੀਓ ਸਰਹੰਦ ਤੇ ਪੰਜ ਲੱਖ ਦੇ ਕਰੀਬ ਤੰਬਾਕੂ ਜ਼ਬਤ ਕੀਤਾ ਗਿਆ ਹੈ। ਆਰਸੀਐਮਪੀ ਨੇ ਇਸ ਬਸੰਤ ਵਿੱਚ ਕੋਰਨਵਾਲ ਓਂਟੋਰੀਓ ਤੋਂ ਲੱਖਾਂ ਡਾਲਰ ਦਾ ਤੰਬਾਕੂ ਜ਼ਬਤ ਕੀਤਾ ਹੈ ਅਤੇ ਕਈ ਗ੍ਰਿਫਤਾਰੀਆਂ ਵੀ ਕੀਤੀਆਂ ਹਨ। ਪੁਲਿਸ ਨੇ ਬੁੱਧਵਾਰ ਨੂੰ ਐਲਾਨ ਕੀਤਾ ਕਿ ਅਧਿਕਾਰੀਆਂ ਨੇ ਇਸ ਸਾਲ ਇੱਕ ਅਪ੍ਰੈਲ ਤੋਂ ਤੀਹ ਜੂਨ ਦੇ ਵਿਚਕਾਰ ਨਿਊਯਾਰਕ ਰਾਜ ਤੋਂ ਕੈਨੇਡਾ ਵਿੱਚ ਆ ਰਹੇ ਲਗਭਗ ਚਾਰ ਲੱਖ ਸਤਾਨਵੇਂ ਹਜ਼ਾਰ ਚਾਰ ਸੌ ਉੱਨੀ ਡਾਲਰ ਦੇ ਮੁੱਲ ਦੇ ਤੰਬਾਕੂ ਉਤਪਾਦ ਫੜੇ ਹਨ। ਇਹਨਾਂ ਉਤਪਾਦਾਂ ਵਿੱਚ ਇੱਕ ਲੱਖ ਚੁਰਾਨਵੇਂ ਹਜ਼ਾਰ ਛੇ ਸੌ ਦਸ ਸਿਗਾਰ, ਦੋ ਲੱਖ ਚੌਦਾਂ ਹਜ਼ਾਰ ਦੋ ਸੌ ਚਾਲੀ ਸਿਗਰਟ, ਚਾਰ ਸੌ ਅੱਸੀ ਨਿਕੋਟਿਨ ਪਾਊਚ, ਗਿਆਰਾਂ ਸੌ ਈ ਸਿਗਰਟ ਵੈਪ ਅਤੇ ਪੰਜ ਸੌ ਉੱਨੀ ਕੈਨਬਿਸ ਵੈਪ ਸ਼ਾਮਿਲ ਹਨ। ਇਹ ਕਾਰਵਾਈ ਕੋਰਨਵਾਲ ਰੀਜਨਲ ਟਾਸਕ ਫੋਰਸ ਵੱਲੋਂ ਕੀਤੀ ਗਈ ਹੈ। ਹੋਗਨਸਬਰਗ ਐਨ ਵਾਈ ਦੇ ਇੱਕ ਤਰਤਾਲੀ ਸਾਲਾ ਵਿਅਕਤੀ ਦੇ ਛੱਬੀ ਮਾਰਚ ਨੂੰ ਗਿਆਰਾਂ ਸੌ ਈ ਸਿਗਰਟ ਅਤੇ ਪੰਜ ਸੌ ਨੱਬੇ ਕੈਨਬਿਸ ਵੈਪ ਨਾਲ ਸਰਹੱਦ ਪਾਰ ਕਰਦੇ ਦੇਸ਼ ਵਿੱਚ ਆਬਕਾਰੀਆਂ ਐਕਟ ਦੇ ਉਲੰਘਣ ਦੇ ਦੋਸ਼ ਲਗਾਏ ਗਏ ਸਨ। ਓਸਵਿਕ ਓਂਟਾਰੀਓ ਦੇ ਪੱਚੀ ਅਤੇ ਸਤਾਈ ਸਾਲਾਂ ਪੁਰਸ਼ ਤੇ ਚਾਰ ਅਪ੍ਰੈਲ ਨੂੰ ਇੱਕ ਲੱਖ ਪੰਜਾਹ ਹਜ਼ਾਰ ਬਿਨਾਂ ਮੋਹਰ ਵਾਲੀਆਂ ਸਿਗਰਟਾਂ ਰੱਖਣ ਦੇ ਦੋਸ਼ ਆਬਕਾਰੀ ਐਕਟ ਦੇ ਤਹਿਤ ਦੋਸ਼ ਲਗਾਏ ਗਏ ਸਨ। ਪੱਚੀ ਸਾਲਾ ਵਿਅਕਤੀ ਤੇ ਸ਼ੱਕੀ ਕੋਕੇਨ ਅਤੇ ਨਿਯੰਤਰਿਤ ਡਰੱਗਜ਼ ਅਤੇ ਪਦਾਰਥ ਐਕਟ ਦੇ ਤਹਿਤ ਵੀ ਦੋਸ਼ ਲਗਾਏ ਗਏ ਹਨ। ਫੋਰਟ ਕੌਨਵੈਂਟ ਐਨ ਵਾਈਵ ਦੀ ਇੱਕ ਛਿਆਲੀ ਸਾਲਾਂ ਔਰਤ ਤੇ ਚਾਰ ਅਪ੍ਰੈਲ ਨੂੰ ਇੱਕ ਲੱਖ ਅੱਸੀ ਹਜ਼ਾਰ ਬਿਨਾਂ ਮੋਹਰ ਵਾਲੇ ਸਿਗਾਰ ਰੱਖਣ ਦੇ ਦੋਸ਼ ਲਗਾਏ ਗਏ ਸਨ। ਇਸੇ ਤਰ੍ਹਾਂ ਸੋਫੀਲਡ ਓਂਟਾਰੀਓ ਦੇ ਇੱਕ ਬਾਈ ਸਾਲਾਂ ਵਿਅਕਤੀ ਤੇ ਛੱਬੀ ਮਾਰਚ ਨੂੰ ਗਿਆਰਾਂ ਸੌ ਬਿਨਾਂ ਮੋਹਰ ਵਾਲੀਆਂ ਸਿਗਾਰਾਂ ਰੱਖਣ ਦੇ ਦੋਸ਼ ਲਗਾਏ ਗਏ ਸਨ। ਨੌਂ ਅਪ੍ਰੈਲ ਨੂੰ ਅੱਠ ਹਜ਼ਾਰ ਛੇ ਸੌ ਦਸ ਬਿਨਾਂ ਮੋਹਰ ਵਾਲੇ ਸਿਗਾਰ ਅਤੇ ਚਾਰ ਸੌ ਅੱਸੀ ਨਿਕੋਟਿਨ ਪਾਊਚ ਰੱਖਣ ਦੇ ਦੋਸ਼ ਵਿੱਚ ਆਬਕਾਰੀ ਐਕਟ ਦੇ ਕਸਟਮ ਐਕਟ ਦੇ ਤਹਿਤ ਦੋਸ਼ ਲਗਾਏ ਗਏ ਸੀ। ਵੀਹ ਮਈ ਨੂੰ ਅਜੈਕਸ ਓਂਟਾਰੀਓ ਦੇ ਇੱਕ ਤੇਈ ਸਾਲਾਂ ਵਿਅਕਤੀ ਵਾਲੇ ਸਟੋਫਿਲ ਓਂਟਾਰੀਓ ਦੇ ਇੱਕ ਬਾਈ ਸਾਲਾਂ ਵਿਅਕਤੀ ਦੇ ਕਥਿਤ ਤੌਰ ਤੇ ਛੇ ਹਜ਼ਾਰ ਬਿਨਾਂ ਮੋਹਰ ਵਾਲੀਆਂ ਸਿਗਾਰ ਰੱਖਣ ਦੇ ਦੋਸ਼ ਆਬਕਾਰੀ ਐਕਟ ਦੇ ਤਹਿਤ ਲਗਾਏ ਗਏ ਸਨ। ਦੋ ਜੂਨ ਨੂੰ ਕੋਰਨਵਾਲ ਓਂਟਾਰੀਓ ਦੇ ਇੱਕ ਉਨਾਹਠ ਸਾਲ ਵਿਅਕਤੀ ਦੇ ਕਥਿਤ ਤੌਰ ਤੇ ਚੁਰੰਜਾ ਹਜ਼ਾਰ ਦੋ ਸੌ ਚਾਲੀ ਬਿਨਾਂ ਮੋਹਰ ਵਾਲੇ ਸਿਗਾਰ ਰੱਖਣ ਦੇ ਦੋਸ਼ ਲਗਾਏ ਗਏ ਸਨ। ਆਰਸੀਐਮਪੀ ਨੇ ਕਿਹਾ ਕਿ ਨਸ਼ੀਲੇ ਪਦਾਰਥਾਂ ਤੋਂ ਹੋਣ ਵਾਲੀ ਆਮਦਨ ਅਕਸਰ ਸੰਗਠਿਤ ਅਪਰਾਧ ਗਤੀਵਿਧੀਆਂ ਜਿਵੇਂ ਕਿ ਨਸ਼ੀਲੇ ਪਦਾਰਥ ਦੀ ਤਸਕਰੀ, ਮਨੁੱਖੀ ਤਸਕਰੀ ਅਤੇ ਹਥਿਆਰਾਂ ਦੀ ਤਸਕਰੀ ਦਾ ਸਮਰਥਨ ਕਰਦੀ ਹੈ। ਤਸਕਰੀ, ਨਸ਼ੀਲੇ ਪਦਾਰਥ ਦੀ ਦਮਦਾਰ ਤਸਕਰੀ ਜਾਂ ਕਬਜ਼ੇ ਨਾਲ ਸੰਬੰਧਿਤ ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਓਂਟਾਰੀਓ ਆਰਸੀਐਮਪੀ ਨਾਲ ਇੱਕ ਅੱਠ ਜ਼ੀਰੋ ਜ਼ੀਰੋ ਤਿੰਨ ਅੱਠ ਸੱਤ ਜ਼ੀਰੋ ਜ਼ੀਰੋ ਦੋ ਜ਼ੀਰੋ ਤੇ ਗੁਪਤ C B S A Border Watch toll free number ਇੱਕ ਅੱਠ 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 ਪੰਜ ਜ਼ੀਰੋ ਦੋ ਨੌਂ ਜ਼ੀਰੋ ਛੇ ਜ਼ੀਰੋ ਜਾਂ ਗੁਪਤ ਰੂਪ ਵਿੱਚ ਕ੍ਰਾਈਮ ਬਸਟਰਜ਼ ਰਾਹੀਂ ਇੱਕ ਅੱਠ ਜ਼ੀਰੋ ਜ਼ੀਰੋ ਦੋ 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 ਅੱਠ ਚਾਰ ਸੱਤ ਸੱਤ ਤੇ ਸੰਪਰਕ ਕਰਨ ਦੀ ਅਪੀਲ ਕੀਤੀ ਗਈ ਹੈ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।